Khabar ਮੁੱਖ ਮੰਤਰੀ ਦੇ ਆਪਣੇ ਹਲਕੇ ਧੂਰੀ ਤੋਂ ਹੈ, ਜਿੱਥੇ ਬਰਸਾਤ ਤੋਂ ਬਾਅਦ ਧੂਰੀ ਦੀ ਮਲੇਰਕੋਟਲਾ ਰੋਡ ਦਾ ਬੁਰਾ ਹਾਲ ਹੋ ਜਾਂਦਾ ਹੈ। ਲੋਕਾਂ ਨੂੰ ਪਾਣੀ ਤੋਂ ਬਚਾਓ ਦੇ ਲਈ ਆਪਣੇ ਗੇਟਾਂ ਤੇ ਫੱਟੇ ਜਾਂ ਬੋਰੀਆਂ ਲਗਾਉਣੀਆਂ ਪੈਂਦੀਆਂ ਹਨ, ਕਿਉਂਕਿ ਸੀਵਰੇਜ ਦਾ ਕੋਈ ਚੰਗਾ ਪ੍ਰਬੰਧ ਨਾ ਹੋਣ ਦੇ ਚੱਲਦੇ ਬਰਸਾਤ ਤੋਂ ਬਾਅਦ ਸੜਕ ਤੇ ਜਮ੍ਹਾਂ ਸਾਰਾ ਪਾਣੀ ਲੋਕਾਂ ਦੇ ਘਰਾਂ ਵਿੱਚ ਆ ਜਾਂਦਾ ਹੈ। ਇੰਨਾ ਹੀ ਨਹੀਂ, ਮੁਹੱਲੇ ਦੀਆਂ ਸਾਰੀਆਂ ਗਲੀਆਂ ਤੇ ਸੜਕਾਂ ਪਾਣੀ ਨਾਲ ਭਰ ਜਾਂਦੀਆਂ ਹਨ। ਲੋਕ ਸੀਵਰੇਜ ਦੇ ਘਟੀਆ ਪ੍ਰਬੰਧ ਤੋਂ ਬੇਹੱਦ ਦੁਖੀ ਹਨ। ਲੋਕਾਂ ਦੀ ਮੁੱਖ ਮੰਤਰੀ ਤੋਂ ਮੰਗ ਹੈ ਕਿ ਸੜਕ ਤੇ ਜਲਦ ਤੋਂ ਜਲਦ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਸੜਕ ਤੇ ਪਾਣੀ ਜਮ੍ਹਾਂ ਹੋਣ ਨਾਲ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਦੇਖੋ ਤੁਸੀਂ ਵੀ ਇਹ ਰਿਪੋਰਟ ਕਿ ਕਿਸ ਤਰ੍ਹਾਂ ਸੜਕ ਤੇ ਬਰਸਾਤ ਤੋਂ ਬਾਅਦ ਪਾਣੀ ਜਮ੍ਹਾਂ ਹੋ ਜਾਂਦਾ ਹੈ ਤੇ ਆਉਣ ਜਾਣ ਵਾਲਿਆਂ ਨੂੰ ਵੱਡੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਕੀ ਨਾਮ ਆ ਜੀ?
ਕੁਲਵਿੰਦਰ ਸਿੰਘ।
ਕੀ ਕਹੋਗੇ ਅੱਜ ਦਾ ਪਾਣੀ ਖੜਾ, ਤੁਹਾਡਾ ਘਰ ਕਿੱਥੇ ਆ?
ਪਾਣੀ ਬਾਰੇ ਕਹਿੰਦਾ ਦੇਖੋ ਕੋਈ ਨਿਕਾਸੀ ਨਹੀਂ। ਆਹ ਦੇਖੋ ਫੱਟੇ ਲਾ ਕੇ ਰੱਖਣੇ ਪੈਂਦੇ ਨੇ, ਪਾਣੀ ਸਾਰਾ ਅੰਦਰ ਵੜਦਾ ਆ। ਕੋਈ ਗੁਰੂ ਘਰ ਬੀਬੀਆਂ ਜਾਂਦੀਆਂ ਨੇ ਤਾਂ ਵੀ ਬੁਰਾ ਹਾਲ ਹੋਇਆ ਪਿਆ ਗਾ। ਬਿਮਾਰੀਆਂ ਫੈਲਣ ਦਾ ਇੰਨਾ ਡਰ ਆ ਇੱਥੇ, ਪੁੱਛੋ ਨਾ ਜੀ। ਬਹੁਤ ਕੋਈ ਨਿਕਾਸ ਨਹੀਂ। ਇੰਨੀਆਂ ਸਰਕਾਰਾਂ ਆ ਗਈਆਂ ਸਾਡੇ, ਕਿਸੇ ਨੇ ਕੋਈ ਹੱਲ ਨਹੀਂ ਕਰਿਆ। ਸੀਐਮ ਸਿਟੀ ਭਗਵੰਤ ਮਾਨ ਦੀ ਆ, ਉਹ ਵੀ ਕਹਿੰਦਾ ਜੀ ਮੈਂ ਐਂ ਕਰ ਦੂੰ, ਬਾਹ ਕਰ ਦੂੰ, ਹਜੇ ਤੱਕ ਉਹਨੇ ਕੁਝ ਨਹੀਂ ਕਰਿਆ। ਸਾਡੇ ਪੰਜਾਬ ਦਾ ਇੱਕ ਵੀ ਕੰਮ ਨਹੀਂ ਕਰਿਆਗਾ। ਕਹਿੰਦਾ ਮੈਂ ਐਂ ਕਰ ਦੂੰਗਾ, ਬਾਹ ਕਰ ਦੂੰਗਾ। ਆਹ ਦੇਖ ਲਓ, ਪਾਣੀ ਦਾ ਨਿਕਾਸ ਨਹੀਂ ਕਰ ਸਕਦਾ ਇੱਕ ਉਹ, ਉਹਨੇ ਹੋਰ ਕੀ ਕਰਨਾ ਹੈ?
ਇਸ ਪੱਕੇ ਸਮਰਥਨ ਦੀ ਹੱਲ ਕਰੋ।
ਇਹਦਾ ਕੋਈ ਪੱਕੇ ਸਮਰਥਨ ਤੇ ਹੱਲ ਕਰਿਆ ਜਾਵੇ ਜੀ, ਅਸੀਂ ਇਹੀ ਚਾਹੁੰਦੇ ਆ।
ਕਿੰਨੇ ਕੁ ਚਿਰ ਦੀ ਸਮੱਸਿਆ ਹੈ?
ਇਹ ਤਾਂ ਜੀ ਬਹੁਤ ਪੈਂਤੀ ਚਾਲੀ ਸਾਲ ਹੋ ਗਏ ਜੀ।
ਪਾਣੀ ਦਾ ਕੋਈ ਨਿਕਾਸ ਨਹੀਂ ਹੋਇਆ?
ਕੋਈ ਨਿਕਾਸ ਨਹੀਂ ਹੋਇਆ ਜੀ।
ਹੁਣ ਇਹ ਸਰਕਾਰ ਤੋਂ ਉਮੀਦ ਸੀ ਤੁਹਾਨੂੰ?
ਕੋਈ ਉਮੀਦ ਨਹੀਂ ਜੀ। ਆ ਜਾਂਦਾਗਾ, ਕਹਿ ਦੂੰਗਾ ਮੈਂ ਕਰਕੇ ਜਾਊਂਗਾ, ਐਂ ਕਰ ਦੂੰ, ਬਾਹ ਕਰ ਦੂੰਗਾ, ਇਹ ਤੇ ਸਾਰੇ ਤਸੀਹੇ ਦੇ ਜਾਂਦਾ, ਕੁਝ ਨਹੀਂ ਕਰਦਾ ਜੀ।
ਹੁਣ ਜਿਵੇਂ ਦੋ ਪਹੀਏ ਵਾਲੇ ਵਾਹਨ ਜਾਂਦੇ ਨੇ, ਉਹਨਾਂ ਲਈ ਤਾਂ ਬੜੀ ਸਮੱਸਿਆ ਹੋਊ।
ਉਹਨਾਂ ਨੂੰ ਬਹੁਤ ਸਮੱਸਿਆ ਆਉਂਦੀ ਹੈ। ਕਿਸੇ ਦਾ ਮੋਟਰ ਸਕੂਟਰ ਖੜ ਜਾਂਦਾ ਜੀ, ਅਗਲਾ ਖੜ ਜਾਂਦਾ ਜਾਂ ਰੋੜ ਕੇ ਲੈ ਕੇ ਜਾਂਦਾ ਪਾਣੀ 'ਚ, ਨਾਲ ਲੇਡੀਜ਼ ਹੁੰਦੀਆਂ ਨੇ, ਬਹੁਤ ਪਰੇਸ਼ਾਨੀ ਆਉਂਦੀ ਹੈ ਜੀ ਲੋਕਾਂ ਨੂੰ।
ਕੀ ਨਾਮ ਆ ਜੀ?
ਕੁਲਵਿੰਦਰ ਸਿੰਘ ਜੀ।
ਕੀ ਕਹੋਗੇ ਪਾਣੀ ਦੇ ਕਰਦੇ ਰਹਿੰਦੇ ਹੋ ਤੁਸੀਂ ਇੱਥੇ?
ਇੱਥੇ ਰਹਿੰਦੇ ਜੀ ਪੱਚੀ ਸਾਲ ਦੇ ਇਸੇ ਰੋਡ ਦੇ ਉੱਪਰ। ਇੱਥੇ ਕੋਈ ਪਾਣੀ ਦੀ ਨਿਕਾਸੀ ਨਹੀਂ। ਸਾਨੂੰ ਇਸ ਸਰਕਾਰ ਤੋਂ ਉਮੀਦ ਸੀ, ਇਹਨਾਂ ਨੇ ਕੋਈ ਕੰਮ ਨਹੀਂ ਕਰਿਆ। ਐਮ ਐਮ ਸੀ ਵੀ ਆਮ ਆਦਮੀ ਪਾਰਟੀ ਦਾ, ਐਮ ਪੀ ਵੀ ਆਮ ਦਾ, ਬਸ ਕੋਈ ਨਿਕਾਸੀ ਨਹੀਂ। ਜਿਹੜੇ ਗੁਰੂ ਘਰ ਜਾਂਦੇ ਨੇ ਸਵੇਰੇ, ਹੁਣ ਐ ਸਮਝ ਲਓ ਬੱਚ- ਬੱਚੇ ਜਾਂ ਬਜ਼ੁਰਗ ਪੰਜ ਚਾਰ ਦਿਨ ਜਾਂਦੇ ਨਹੀਂ, ਕਿਉਂਕਿ ਪਾਣੀ ਨਿਕਲਣਾ ਨਹੀਂ ਉਰੋਂ। ਬਹੁਤ ਬੁਰਾ ਹਾਲ ਹੈ ਜੀ।
ਹੋਰ ਕਿੰਨੇ ਕੁ ਚਿਰ ਤੋਂ ਸਮੱਸਿਆ ਆ ਰਹੀ ਹੈ ਵੈਸੇ ਇਹ ਜੇ ਦੇਖਿਆ ਜਾਵੇ?
ਇਹ ਤਾਂ ਤੀਹ ਪੈਂਤੀ ਸਾਲ ਹੋ ਗਏ ਜੀ, ਇਹ ਕੀ ਅੱਜ ਦੀ ਆ? ਇੱਥੇ ਹੀ ਪਾਣੀ ਖੜਦਾ। ਹੁਣ ਆਹ ਬੀਹੀਆਂ ਦੇਖ ਲਓ, ਆਲੇ ਦੁਆਲੇ ਭਰੀਆਂ ਪਈਆਂ ਨੇ, ਸਮੁੰਦਰ ਬਣਿਆ ਪਿਆ। ਕੀ ਕਰੀਏ ਜੀ, ਕਿੱਧਰ ਨੂੰ ਜਾਈਏ? ਕੋਈ ਨਿਕਾਸ ਨਹੀਂ ਹੈਗਾ ਬਸ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਕਰਦੇ ਜੀ ਇਹਦਾ ਹੱਲ ਕਰੇ ਜੀ ਕੋਈ, ਪਾਣੀ ਦੀ ਨਿਕਾਸੀ ਕਰੇ। ਜਿਹੜੇ ਐਮਸੀ ਨੂੰ ਤਾਂ ਘਰਾਂ 'ਚ ਬੈਠੇ ਨੇ, ਦੇਖਣ ਵੀ ਨਹੀਂ ਆਉਂਦੇ ਵੀ ਪਾਣੀ ਇੱਥੇ ਹੈਗਾ ਕਿ ਕੀ ਆ ਕੀ ਨਾ। ਸਾਡਾ ਘਰ ਡੁੱਬਣ ਵਾਲਾ ਹੋਇਆ ਪਿਆ, ਅੰਦਰ ਪਾਣੀ ਵੜ ਜਾਂਦਾ।
ਸੀਐਮ ਸੀਐਮ ਹੱਲ ਕਰੇ ਸਾਡਾ।
ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਮ ਕਪਿਲ ਹੈ ਜੀ।
ਕੀ ਕਹੋਗੇ, ਅੱਜ ਤੁਹਾਡੀ ਤਾਂ ਸਕੂਟਰੀ ਹੀ ਬੰਦ ਹੋ ਗਈ ਇਹਦੇ ਵਿੱਚ ਪਾਣੀ 'ਚ।
ਬਹੁਤ ਬੁਰਾ ਹਾਲ ਹੋਇਆ ਹੋਇਆ ਜੀ ਗੌਰਮੈਂਟ ਦਾ, ਇਹਦੇ ਕਨੀ ਕੋਈ ਧਿਆਨ ਨਹੀਂ ਹੈਗਾ ਜੀ। ਲੋਕਾਂ ਨੇ ਲੰਘਦੇ ਨੇ, ਵੜਦੇ ਨੇ, ਪਾਣੀ ਉੱਪਰ ਪੈਂਦਾ, ਸਕੂਟਰੀਆਂ ਸਾਡੀਆਂ ਵਿੱਚ ਖੜ ਜਾਂਦੀਆਂ ਨੇ, ਪਾਣੀ ਇੰਨਾ ਨਾ ਖੜਾ ਆ। ਹੁਣ ਮੰਤਰੀ ਸਾਹਿਬ ਖੜ- ਲੰਘੇ ਨੇ ਇੱਥੋਂ ਦੀ, ਕੋਈ ਧਿਆਨ ਨਹੀਂ ਜੀ ਉਹਨਾਂ। ਆਉਂਦੇ ਨੇ, ਜਹਾਜ਼ਾਂ 'ਚ ਵਗ ਜਾਂਦੇ, ਜਹਾਜ਼ਾਂ 'ਚ ਲੰਘ ਜਾਂਦੇ ਨੇ, ਉਹਨਾਂ ਨੂੰ ਆਮ ਜਨਤਾ ਦੀ ਕੋਈ ਪਰਵਾਹ ਹੀ ਨਹੀਂ ਹੈਗੀ ਜੀ। ਆ ਖੜੇ ਆ ਜੀ, ਦੇਖੋ ਇੱਥੇ ਪਾਣੀ ਦੇ ਵਿੱਚ ਸੜਕਾਂ ਤੇ ਰੁਲਦੇ ਫਿਰਦੇ ਆ ਆਮ ਜਨਤਾ।
ਮੰਤਰੀ ਅਮਨ ਅਰੋੜਾ ਜੀ ਨਿਕਲੇ ਨੇ ਹੁਣ ਗਲੀ 'ਚੋਂ।
ਹਾਂਜੀ ਹਾਂ, ਬਿਲਕੁਲ, ਅਮਨ ਅਰੋੜਾ ਜੀ ਨਿਕਲੇ ਨੇ, ਕੋਈ ਧਿਆਨ ਨਹੀਂ ਉਹਨਾਂ ਦਾ। ਆਉਂਦੇ ਨੇ, ਜਹਾਜ਼ਾਂ 'ਚ ਲੰਘ ਜਾਂਦੇ ਨੇ ਜੀ, ਉਹਨਾਂ ਦਾ ਕੋਈ ਮਤਲਬ ਨਹੀਂ ਜੀ ਆਮ ਜਨਤਾ ਨਾਲ ਕੀ ਹੈ ਕੀ ਨਹੀਂ।
ਹੁਣ ਮੰਤਰੀ ਸਾਹਿਬ ਨੇ ਤਾਂ ਖੁਦ ਵੀ ਦੇਖਿਆ ਇਹ ਰਸਤਾ ਇਹ।
ਦੇਖਿਆ ਜ਼ਰੂਰ ਹੈ ਜੀ, ਬਸ ਅਣਗਹਿਲੀ ਕਰਕੇ ਲੰਘ ਗਏ ਜੀ ਉਹ।